ਮੈਨੂੰ ਵੀ ਕਹਿੰਦੇ ਰਹੇ ਆ ਅਫਸਰ ਜਦੋਂ ਅਨਸਾਰ 300 ਜੁਨਟ ਬਿਜਲੀ ਫ੍ਰੀ ਕਰਨ ਲੱਗੇ ਇੱਕ ਮਹੀਨੇ ਦੀ 300 ਜੁਨਟ ਦੋ ਮਹੀਨੇ ਦਾ ਪਹਿਲਾਂ ਹੁੰਦਾ 600 ਜੁਨਟ ਫ੍ਰੀ ਸਾਰਿਆਂ ਨੂੰ ਮੈਂ ਕਿਹਾ ਸਾਰਿਆਂ ਨੂੰ ਕਰੋ ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗੇ ਜਦੋਂ ਪਹਿਲੇ ਸਾਲ ਹੀ ਫਿਰ ਉਸ ਤੋਂ ਬਾਅਦ ਟੋਲ ਪਲਾਜੇ ਬੰਦ ਕਰਨ ਲੱਗੇ ਵੀ ਕਿਉਂ ਲੁੱਟੀ ਜਾਣੇ ਲੋਕਾਂ ਨੂੰ ਤੁਸੀਂ ਤੁਹਾਡੇ ਮੈਂ ਇਦਾਂ ਪੂਰੀਆਂ ਹੋ ਗਿਆ ਚਲੋ ਚਲੋ ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ ਪ੍ਰਬੰਧ ਕਰਦੇ ਉਹਨਾਂ ਦੇ ਇਲਾਜ ਦੇ ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੁੱਲਣ ਲੱਗ ਗਏ ਆਫਸਰ ਕਹਿਣ ਲੱਗੇ ਤੇ ਇਹ ਵੀ ਥੋੜਾ ਜਿਹਾ ਗਲਤਫਹਿਮੀ 'ਚ ਰਹਿਣ ਲੱਗੇ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ ਇਹ ਤਾਂ ਕੰਮ ਮੁੱਕ ਜਾਣਿਆ ਇਹ 2-3 ਸਾਲ ਤੋਂ ਬਾਅਦ ਕੰਮ ਮੁੱਕ ਜਾਣਿਆ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ ਉਹ ਪੂਰੀਆਂ ਕਰ ਲੂੰਗਾ ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ ਟੋਲ ਪਲਾਜੇ ਦੀ ਗਰੰਟੀ ਨਹੀਂ ਦਿੱਤੀ ਸੀ 19 ਟੋਲ ਪਲਾਜੇ ਬੰਦ ਕਰਤੇ ਇੱਕ ਦਿਨ ਦਾ 67 ਲੱਖ ਰੁਪਏ ਲੋਕਾਂ ਦਾ ਬਚਦਾ ਇੱਕ ਦਿਨ ਦਾ ਪੰਜਾਬੀਆਂ ਦਾ ਟੋਲ ਪਲਾਜੇ ਲਾਇਕ ਹੀ ਨਹੀਂ ਸੀ ਇਹਨਾਂ ਦੋਨਾਂ ਨੇ ਇੱਧਰੋਂ ਜਾਣਾ ਫੜ ਲਓ ਪੈਸੇ ਇੱਧਰੋਂ ਜਾਣਾ ਫੜ ਲਓ ਪੈਸੇ ਕੋਈ ਪ੍ਰੋਬਲਮ ਨਾ ਕੋਈ ਮਸ਼ੀਨ ਲਾਉਣੀ ਹੈ ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਸਿੱਧਾ ਜਾ ਕੰਮ ਹੈ ਇੱਧਰੋਂ ਆਇਆ ਪੈਸੇ ਦੇ ਦੇ ਇੱਧਰੋਂ ਆਇਆ ਪੈਸੇ ਦੇ ਦੇ ਸਾਰੇ ਬੰਦ ਕਰਤੇ 19 ਕਰਤੇ ਬਾਕੀ ਦੋ ਤਿੰਨ ਚਾਰ ਤੰਦੀ ਇਹ ਲਿਸਟ ਬਣਾ ਲਈ ਉਹ ਵੀ ਕਰਾਂਗੇ ਮੈਨੂੰ ਵੀ ਕਹਿੰਦੇ ਰਹੇ ਆ ਅਫਸਰ ਜਦੋਂ ਅਨਸਾਰ 300 ਜੁਨਟ ਬਿਜਲੀ ਫ੍ਰੀ ਕਰਨ ਲੱਗੇ ਇੱਕ ਮਹੀਨੇ ਦੀ 300 ਜੁਨਟ 2 ਮਹੀਨੇ ਦਾ ਪਹਿਲਾਂ ਹੁੰਦਾ 600 ਯੂਨਟ ਫ੍ਰੀ ਸਾਰਿਆਂ ਨੂੰ ਮੈਂ ਕਿਹਾ ਸਾਰਿਆਂ ਨੂੰ ਕਰੋ ਫਿਰ ਉਸ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ ਫਿਰ ਉਸ ਤੋਂ ਬਾਅਦ ਟੋਲ ਪਲਾਜੇ ਬੰਦ ਕਰਨ ਲੱਗੇ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ ਤੁਹਾਡਿਆਂ ਮੈਂ ਇਦਾਂ ਪੂਰੀਆਂ ਹੋ ਗਿਆ ਚਲੋ ਚਲੋ ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲਣ ਲੱਗ ਗਏ ਆਫਸਰ ਕਹਿਣ ਲੱਗੇ ਤੇ ਇਹ ਵੀ ਥੋੜਾ ਜਿਹਾ ਗਲਤਫਹਿਮੀ ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ ਇਹ ਤਾਂ ਕੰਮ ਮੁੱਕ ਜਾਣੇ ਆ ਇਹ 2-3 ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ ਉਹ ਪੂਰੀਆਂ ਕਰ ਲੂੰਗਾ ਬਿਨਾ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ ਟੋਲ ਪਲਾਜੇ ਦੀ ਗਰੰਟੀ ਨਹੀਂ ਦਿੱਤੀ ਸੀ 19 ਟੋਲ ਪਲਾਜੇ ਬੰਦ ਕਰਤੇ ਇੱਕ ਦਿਨ ਦਾ 67 ਲੱਖ ਰੁਪਏ ਲੋਕਾਂ ਦਾ ਬਚਦਾ ਇੱਕ ਦਿਨ ਦਾ ਪੰਜਾਬੀਆਂ ਦਾ ਟੋਲ ਪਲਾਜੇ ਲਾਇਕ ਨਹੀਂ ਸੀ ਇਹਨਾਂ ਦੋਨਾਂ ਨੇ ਇੱਧਰੋਂ ਜਾਣਾ ਫੜ ਲਓ ਪੈਸੇ ਇੱਧਰੋਂ ਜਾਣਾ ਫੜ ਲਓ ਪੈਸੇ ਕੋਈ ਪ੍ਰੋਬਲਮ ਨਾ ਕੋਈ ਮਸ਼ੀਨ ਲਾਉਣੀ ਹੈ ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਸਿੱਧਾ ਜਾ ਕੰਮ ਹੈ ਇੱਧਰੋਂ ਆਇਆ ਪੈਸੇ ਦੇ ਦੇ ਇੱਧਰੋਂ ਆਇਆ ਪੈਸੇ ਦੇ ਦੇ ਸਾਰੇ ਬੰਦ ਕਰਤੇ 19 ਕਰਤੇ ਬਾਕੀ 2 3 4 ਤੰਦੀ ਇਹ ਲਿਸਟ ਬੰਡ ਵੀ ਉਹ ਵੀ ਕਰਾਂਗੇ